ਸਾਰਿਆਂ ਨਾਲੋਂ ਵੱਡੀ ਗੱਲ ਹੈ ਵੀ ਦਿਨ ਰਾਤ ਅਸੀਂ ਬਟਾਲੇ ਦੇ ਵਿੱਚ ਵੇਖ ਰਹੇ ਹਾਂ। ਇਹ ਅੱਜ ਤੋਂ ਨਹੀਂ, ਇਹ ਤਕਰੀਬਨ ਦੋ ਤਿੰਨ ਸਾਲਾਂ ਤੋਂ ਸ਼ੁਰੂ ਹੋ ਚੁੱਕਾ ਸੀ। ਫਿਰੌਤੀਆਂ ਦੇਣੀਆਂ ਚੁੱਪ ਚਪੀਤੇ ਬਿਜ਼ਨਸਮੈਨਾਂ ਨੇ ਗੈਂਗਸਟਰਸ ਨੂੰ, ਕਿਉਂਕਿ ਅਗਲੇ ਉਹਨਾਂ ਨੂੰ ਇਹ ਲੱਗਦਾ ਸੀ ਵੀ ਪੁਲਿਸ ਨਾਂ ਦੀ ਚੀਜ਼ ਕੋਈ ਨਹੀਂ, ਪੋਲੀਟੀਕਲ ਸਾਨੂੰ ਕੋਈ ਸਰਕਾਰ ਦਾ ਕੋਈ ਆਸਰਾ ਕੋਈ ਨਹੀਂ, ਤੇ ਆਪਣੇ ਪੈਸੇ ਦੇ ਕੇ ਆਪਣੇ ਪਰਿਵਾਰਾਂ ਦੀ ਜਾਨ ਮਾਲ ਦੀ ਰੱਖਿਆ ਦੇ ਲਈ ਉਹਨਾਂ ਨੇ ਗੈਂਗਸਟਰਸ ਨੂੰ ਪੈਸੇ ਦੇਣਾ ਸੇਫ ਸਮਝਿਆ, ਰਾਦਰ ਦੈਨ ਦੀ ਪੁਲਿਸ ਜਾਂ ਸਰਕਾਰ ਦੇ ਨੋਟਿਸ 'ਚ ਗੱਲ ਲਿਆਉਣ ਤੋਂ। ਅਸੀਂ ਕੋਈ ਪੋਲੀਟੀਕਲ ਗੱਲ ਨਹੀਂ ਇੱਥੇ ਛੇੜ ਰਹੇ ਜਾਂ ਕਿੱਦਾਂ ਕਰ ਰਹੇ, ਪਰ ਜਿਹੜੇ ਹਾਲਾਤ ਬਟਾਲਾ ਦੇ ਵਿੱਚ, ਸਾਰੇ ਪੰਜਾਬ ਦੇ ਵਿੱਚ ਹਾਲਾਤ ਜਿਹੜੇ ਅੱਜ ਬਦ ਤੋਂ ਬਦਤਰ ਹੋ ਗਏ ਨੇ, ਕਾਨੂੰਨ ਵਿਵਸਥਾ ਨਾਂ ਦੀ ਚੀਜ਼ ਕੋਈ ਨਹੀਂ। ਉਹਦੇ ਮੈਂ ਅੰਕੜੇ ਤੁਹਾਨੂੰ ਬਿਲ ਤੁਹਾਨੂੰ ਇਸ ਕਰਕੇ ਕਰ ਰਿਹਾ ਵੀ ਪ੍ਰੈਸ ਨੂੰ ਪਤਾ ਹੋਣਾ ਚਾਹੀਦਾ ਹੈ ਵੀ ਅੱਜ ਪੰਜਾਬ 'ਚ ਚੱਲ ਕੀ ਰਿਹਾ। ਪ੍ਰੈਸ ਕਾਨਫਰੰਸ ਕਰ ਜਾਣੀ ਵੀ ਜੀ ਉਹਨੇ ਆਹ ਕਰਤਾ ਜੀ, ਮੈਂ ਆਹ ਕਰਾਂਗਾ, ਇਹ ਗੱਲਾਂ ਨਹੀਂ। ਅੱਜ as per National Crime Record Bureau N C R B, ਜਿਹੜੀ ਕਿ ਹੋਮ ਮਿਨਿਸਟਰੀ ਦਾ ਇੱਕ ਸੰਸਥਾ ਹੈ, ਉਹਨਾਂ ਦੇ ਮੁਤਾਬਕ ਉਹ ਕਹਿੰਦੇ ਨੇ ਵੀ ਲਾਅ ਐਂਡ ਆਰਡਰ ਪੰਜਾਬ ਦੇ ਵਿੱਚ ਇੰਨਾ ਥੱਲੇ ਗਿਰ ਚੁੱਕਾ ਹੈ ਵੀ ਅੱਜ ਹਿੰਦੁਸਤਾਨ ਦੇ ਵਿੱਚ ਸਾਰਿਆਂ ਨਾਲੋਂ ਮਾੜੀ ਸਟੇਟ ਲਾਅ ਐਂਡ ਆਰਡਰ ਤੇ ਪੰਜਾਬ ਹੈ। ਇਹਦੇ ਵਿੱਚ ਉਹਨਾਂ ਨੇ ਇੱਥੋਂ ਤੱਕ ਅੰਕੜੇ ਵੀ ਦਿੱਤੇ ਵੀ ਜਿਹੜੀਆਂ ਜੇਲ੍ਹਾਂ ਦੇ ਵਿੱਚ ਛੱਬੀ ਹਜ਼ਾਰ ਬੰਦਾ, ਪੰਜਾਬ ਦੀਆਂ ਜੇਲ੍ਹਾਂ 'ਚ ਛੱਬੀ ਹਜ਼ਾਰ ਵਿਅਕਤੀ ਅੰਦਰ ਸਮਾ ਸਕਦੀਆਂ ਜੇਲ੍ਹਾਂ, ਉੱਥੇ ਅੱਜ ਬੱਤੀ ਹਜ਼ਾਰ ਬੰਦਾ ਹੈ ਜੇਲ੍ਹਾਂ ਦੇ ਵਿੱਚ। ਜੇਲ੍ਹਾਂ ਫੁੱਲੀ ਪੈਕਡ ਨੇ, ਓਵਰ ਪੈਕਡ ਨੇ। ਔਰ ਪਹਿਲੀ ਵਾਰ ਪੰਜਾਬ ਦੀ ਹਿਸਟਰੀ ਦੇ ਵਿੱਚ ਪਿਛਲੇ ਦੋ ਸਾਲਾਂ ਦੀਆਂ ਜਿੰਨੀਆਂ ਮੌਤਾਂ ਜੇਲ੍ਹਾਂ 'ਚ ਹੋਈਆਂ ਨੇ, ਕਿ ਤਕਰੀਬਨ ਵੀਹ ਤੋਂ ਚੌਵੀ ਉਹਦਾ ਅੰਕੜਾ ਜਿਹੜਾ ਮੇਰੇ ਕੋਲ ਹੈ, ਉਹਦੇ ਵਿੱਚ ਉਹਨਾਂ ਦੱਸਿਆ ਵੀ ਕਦੀ ਵੀ ਜੇਲ੍ਹ ਦੇ ਵਿੱਚ ਕੋਈ ਟਾਵੀਂ ਟਾਵੀਂ ਕਿਸੇ ਵੇਲੇ ਕਿਸੇ ਨੂੰ ਹਾਰਟ ਅਟੈਕ ਦੀ ਹੋ ਜੇ ਕੋਈ ਪ੍ਰੋਬਲਮ, ਇੱਕ ਸਮਝ ਆਉਂਦੀ ਹੈ। ਅੰਦਰ ਲੜਾਈਆਂ ਹੀ ਗੈਂਗਸਟਰਾਂ ਦੀਆਂ ਤੇ ਉਹ ਜਿਹੜੇ ਨਸ਼ੇ ਵੇਚਦੇ ਨੇ ਉਹਨਾਂ ਦੀਆਂ ਰਹਿ ਗਈਆਂ। ਵੀਹ ਬੰਦੇ ਜੇਲ੍ਹਾਂ 'ਚ ਮਰ ਚੁੱਕੇ ਨੇ ਪੰਜਾਬ ਦੇ ਵਿੱਚ। ਪੰਜਾਬ ਦੇ ਕੰਨਾਂ, ਪੰਜਾਬ ਦੀ ਸਰਕਾਰ ਦੇ ਕੰਨਾਂ ਤੇ ਕੋਈ ਜੂੰ ਨਹੀਂ ਸਰਕਦੀ, ਕੋਈ ਪੁਲਿਸ ਨੂੰ ਕੋਈ ਸਵਾਲ ਨਹੀਂ ਪੁੱਛਦੇ। ਅੱਜ ਇਸ